ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ 24 ਸਤੰਬਰ ਹੈ। 24 ਸਤੰਬਰ 1932 ਦਾ ਇਤਿਹਾਸ ਅੱਜ ਅਸੀਂ ਇਸ ਐਪੀਸੋਡ ਦੇ ਵਿੱਚ ਟੱਚ ਕਰਨ ਦੀ ਕੋਸ਼ਿਸ਼ ਕਰਾਂਗੇ ਕਿ 1932 ਦਾ ਪੂਨਾ ਸਮਝੌਤਾ, ਜਿਸ ਨੂੰ ਆਪਾਂ ਪੂਨਾ ਪੈਕ ਵੀ ਕਹਿੰਦੇ ਆ, ਡਾਕਟਰ BR AMBADKAR ਤੇ ਮਹਾਤਮਾ ਗਾਂਧੀ ਦੇ ਵਿਚਕਾਰ 24 ਸਤੰਬਰ 1932 ਨੂੰ ਪੂਨਾ ਦੀ ਯਰਵਦਾ ਜੇਲ੍ਹ ਦੇ ਵਿੱਚ ਹੋਇਆ ਇੱਕ ਸਮਝੌਤਾ ਸੀ, ਜਿਸ ਦੇ ਵਿੱਚ ਬ੍ਰਿਟਿਸ਼ ਸਰਕਾਰ ਨੇ ਕਮਿਊਨਲ ਅਵਾਰਡ ਦੁਆਰਾ ਦਲਿਤਾਂ ਲਈ ਐਲਾਨ ਕੀਤੇ ਗਏ ਵੱਖਰੇ ਚੋਣ ਇਲਾਕਿਆਂ ਦੀ ਥਾਂ ਦਲਿਤਾਂ ਲਈ ਰਾਖਵੀਆਂ ਸੀਟਾਂ ਦੀ ਪ੍ਰਣਾਲੀ ਨੂੰ ਸਵੀਕਾਰ ਕੀਤਾ ਗਿਆ। ਲੇਕਿਨ ਬਹੁਤ ਕੁਝ ਹੋਇਆ। ਸਵਾਲ ਇਹ ਹੈ ਕਿ ਮਹਾਤਮਾ ਗਾਂਧੀ ਨੇ ਮਰਨ ਵਰਤ ਕਿਉਂ ਰੱਖਿਆ ਔਰ ਡਾਕਟਰ BR AMBADKAR ਸਾਹਿਬ ਨੂੰ ਕਿਸ ਤਰ੍ਹਾਂ ਮਤਲਬ ਕੰਪਰੋਮਾਈਜ਼ ਕਰਨਾ ਪਿਆ, ਇਹ ਸਾਰਾ ਕੁਝ ਅੱਜ ਮੇਰੇ ਨਾਲ ਫੋਨ ਲਾਈਨ ਤੇ ਸਾਡੇ ਮਾਨਯੋਗ, ਸਾਡੇ ਸਮਾਜ ਦਾ ਇੱਕ ਬਹੁਤ ਅਹਿਮ ਹਿੱਸਾ, ਸੀਨੀਅਰ ਐਡਵੋਕੇਟ ਜਨਾਬ SL Virdi ਸਾਹਿਬ, ਜਿਨ੍ਹਾਂ ਨੇ ਕਾਫੀ ਜ਼ਿਆਦਾ ਸਰਚ ਕੀਤੀ ਹੈ ਬਾਬਾ ਸਾਹਿਬ ਦੀ ਜ਼ਿੰਦਗੀ ਨੂੰ ਲੈ ਕੇ। ਉਹਨਾਂ ਨੇ ਬਹੁਤ ਸਾਰੇ ਨਾਟਕ ਲਿਖੇ ਨੇ, ਸੀਰੀਅਲ ਲਿਖੇ ਨੇ। ਉਹਨਾਂ ਦੇ ਕੋਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਗਾਂਧੀ ਦੀ ਉਹ ਕਿਹੜੀ ਮਜਬੂਰੀ ਸੀ ਕਿ ਉਹ ਨਹੀਂ ਚਾਹੁੰਦਾ ਸੀ ਕਿ ਬ੍ਰਿਟਿਸ਼ ਸਰਕਾਰ ਦੇ ਵੱਲੋਂ ਦਲਿਤਾਂ ਨੂੰ ਹੱਕ ਦਿੱਤੇ ਜਾਣ, ਦਲਿਤਾਂ ਨੂੰ ਇਹ ਸਾਰਾ ਕੁਝ ਦਿੱਤਾ ਜਾਵੇ। ਆਖਰ ਉਹਨਾਂ ਦੀ ਨਾਰਾਜ਼ਗੀ ਦੇ ਹੋਰ ਕੀ ਕਾਰਨ ਨੇ, ਪੂਰੀ ਜਾਣਕਾਰੀ ਉਹਨਾਂ ਤੋਂ ਲੈਂਦੇ ਹਾਂ। ਸਾਹਿਬ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ ਜੀ। ਹਾਂਜੀ।
ਸਰ, ਅੱਜ 24 ਸਤੰਬਰ ਹੈ ਔਰ 1932 ਦੇ ਵਿੱਚ ਪੂਨਾ ਪੈਕ, ਪੂਨਾ ਦੀ ਯਰਵਦਾ ਜੇਲ੍ਹ ਦੇ ਵਿੱਚ ਇੱਕ ਸਮਝੌਤਾ ਹੋਇਆ ਸੀ, ਉਸ ਦੇ ਬਾਰੇ ਜਾਣਕਾਰੀ ਲੈਣੀ ਚਾਹੁੰਦੇ ਆ। ਸਭ ਤੋਂ ਪਹਿਲਾਂ ਇੰਟਰੋ ਵਿੱਚ ਦੱਸੋ ਕਿ ਉਸ ਸਮਝੌਤੇ ਦਾ ਮੁੱਖ ਕਾਰਨ ਕੀ ਸੀਗਾ?
ਹਾਂਜੀ, ਸਹੋਤਾ ਜੀ, ਜਿਹੜਾ ਪੂਨਾ ਪੈਕਟ ਹੈ ਉਹਦਾ ਪਿਛੋਕੜ ਇਹ ਆ ਵੀ 1919 ਦਾ ਜਿਹੜਾ ਐਕਟ ਸੀਗਾ ਉਹਦੇ ਵਿੱਚ ਸੁਧਾਰ ਕਰਕੇ
ਜੀ।
1924 ਦੇ ਵਿੱਚ ਜਿਹੜੀਆਂ ਉੱਚ ਜਾਤੀਆਂ ਹੈਗੀਆਂ, ਹਿੰਦੂ, ਮੁਸਲਮਾਨ, ਸਿੱਖ ਵਗੈਰਾ ਉਹਨਾਂ ਨੂੰ ਰਿਜ਼ਰਵੇਸ਼ਨ ਦੇ ਅਧਿਕਾਰ ਦੇ ਦਿੱਤੇ ਗਏ।
ਜੀ,
ਪਹਿਲਾਂ ਜਿਹੜੇ ਬ੍ਰਿਟਿਸ਼ ਸੀਗੇ, ਬਰਤਾਨਵੀ ਸਰਕਾਰ, ਉਹ ਇੰਡੀਅਨ ਲੋਕਾਂ ਨੂੰ ਸਬ ਇੰਸਪੈਕਟਰ ਤੋਂ ਉੱਪਰ ਨੌਕਰੀ ਨਹੀਂ ਦਿੰਦੇ ਪਰ ਇਹਨਾਂ ਸਾਰਿਆਂ ਨੇ ਇਕੱਠੇ ਹੋ ਕੇ ਹਿੰਦੂਆਂ, ਮੁਸਲਮਾਨ, ਸਿੱਖਾਂ ਨੇ ਕਿਹਾ ਵੀ ਸਾਡੇ ਵੀ ਜੱਜ ਲਾਓ, ਸਾਨੂੰ ਵੀ ਜੱਜ ਲਾਓ, ਸਾਡੇ ਵੀ DC ਲਾਓ, ਸਾਡੇ ਵੀ ਪੁਲਿਸ ਕਪਤਾਨ ਲਾਓ, ਸਾਨੂੰ ਵੀ ਵੱਡੇ ਵੱਡੇ ਅਫਸਰ ਲਾਓ ਤੇ ਫੇਰ ਉਹਨੇ ਉਸ ਐਕਟ ਦੇ ਵਿੱਚ ਸੁਧਾਰ ਕਰਕੇ 11 ਸੀਟਾਂ ਜਿਹੜੀਆਂ ਰਿਜ਼ਰਵ ਕੀਤੀਆਂ, ਤਿੰਨ ਹਿੰਦੂਆਂ ਵਾਸਤੇ, ਤਿੰਨ ਮੁਸਲਮਾਨਾਂ ਵਾਸਤੇ, ਦੋ ਸਿੱਖਾਂ ਵਾਸਤੇ, ਇੱਕ ਐਂਗਲੋ ਇੰਡੀਅਨਸ ਵਾਸਤੇ, ਇੱਕ ਪਾਰਸੀਆਂ ਵਾਸਤੇ, ਇੱਕ ਇਸ ਤਰ੍ਹਾਂ ਇਹ 11 ਸੀਟਾਂ ਰਿਜ਼ਰਵ ਕੀਤੀਆਂ।
ਜੀ। ਜੀ। ਬਿਲਕੁਲ,
ਤਾਂ ਡਾਕਟਰ AMBADKAR ਉਦੋਂ ਤੱਕ ਪੜ੍ਹ ਕੇ ਵਾਪਸ ਆ ਗਏ ਸੀ ਵਿਦੇਸ਼ਾਂ। ਜਦ ਉਹ ਵਿਦੇਸ਼ਾਂ ਤੋਂ ਵਾਪਸ ਆ ਗਏ ਤੇ ਉਹਨੇ ਤੇ ਇਹ ਬ੍ਰਿਟਿਸ਼ ਗੌਰਮੈਂਟ ਕੋਲ ਪ੍ਰੋਟੈਸਟ ਕੀਤਾ ਵੀ ਤੁਸੀਂ ਉਹਨਾਂ ਲੋਕਾਂ ਨੂੰ ਤਾਂ ਜੱਜ, ਪੁਲਿਸ ਕਪਤਾਨ, ਡੀਸੀ ਲਾਉਣਾ ਸ਼ੁਰੂ ਕਰ ਦਿੱਤਾ ਜਿਨ੍ਹਾਂ ਨੂੰ ਤੁਸੀਂ ਪਹਿਲਾਂ ਸਬ ਇੰਸਪੈਕਟਰ ਤੋਂ ਉੱਪਰ ਨਹੀਂ ਲਾਉਂਦੇ ਸੀ, ਪਰ ਮੇਰੇ ਸਮਾਜ ਦੇ ਲੋਕ ਤਾਂ ਆਮ ਰਾਹਾਂ ਦੇ ਉੱਤੇ ਤੁਰ ਹੀ ਨਹੀਂ ਸਕਦੇ।
ਜੀ।
ਉਹ ਪਬਲਿਕ ਪਲੇਸ ਜਿਹੜੇ ਆ, ਧਰਮ ਸਥਾਨ ਹੈ, ਉੱਥੇ ਨਹੀਂ ਜਾ ਸਕਦੇ, ਉਹਨਾਂ ਸਕੂਲਾਂ 'ਚ ਨਹੀਂ ਜਾ ਸਕਦੇ ਹੈਗੇ। ਬਈ ਜੇ ਹਜ਼ਾਰਾਂ ਸਾਲ ਮਨੂਵਾਦੀਆਂ ਨੇ ਸਾਨੂੰ ਦਬਾ ਕੇ ਰੱਖਿਆ, ਸਾਡੇ ਮਨੁੱਖੀ ਅਧਿਕਾਰ ਖੋਹੀ ਰੱਖੇ, ਤਾਂ ਹੁਣ 150 ਸਾਲ ਤੁਹਾਨੂੰ ਵੀ ਹੋ ਗਿਆ ਅੰਗਰੇਜ਼ਾਂ ਨੂੰ, ਬਈ ਤੁਸੀਂ ਕਿਹੜੇ ਸਾਨੂੰ ਅਧਿਕਾਰ ਇਹ ਦੇ ਦਿੱਤੇ ਹੈਗੇ ਵੀ ਅਸੀਂ ਤਾਂ ਅਜੇ ਵੀ ਖੂਹਾਂ ਤੋਂ, ਸਾਂਝਿਆਂ ਤੋਂ ਪਾਣੀ ਨਹੀਂ ਪੀ ਸਕਦੇ, ਸਕੂਲਾਂ 'ਚ ਨਹੀਂ ਜਾ ਸਕਦੇ।
ਜੀ।
ਤਾਂ ਫਿਰ ਉਹ ਅੰਗਰੇਜ਼ ਕਹਿੰਦੇ ਵੀ ਇਹੋ ਜਿਹੀ ਗੱਲ ਤਾਂ ਦੁਨੀਆ ਦੇ ਕਿਸੇ ਦੇਸ਼ 'ਚ ਨਹੀਂ ਵੀ ਕਿਸੇ ਦੂਜੇ ਬੰਦੇ ਦੇ ਹੱਥੋਂ ਕੋਈ ਪਾਣੀ ਨਾ ਪੀਵੇ, ਕਿਸੇ ਬੰਦੇ ਨੂੰ ਸਕੂਲ ਜਾਣ ਤੋਂ ਰੋਕਿਆ ਜਾਵੇ।
ਬਿਲਕੁਲ। ਆਹਾ।
ਬਈ ਇਹ ਗੱਲ ਤਾਂ ਕਿੱਦਾਂ ਤੁਹਾਡੇ ਦੇਸ਼ ਵਿੱਚ ਹੋ ਸਕਦੀ ਹੈਗੀ ਆ? ਤੇ ਬਾਬਾ ਸਾਹਿਬ ਨੇ ਕਿਹਾ ਵੀ ਤੁਸੀਂ ਆ ਕੇ ਦੇਖ ਲਓ।
ਜੀ।
ਉਹਨੇ ਕਿਹਾ ਵੀ ਤੁਸੀਂ ਆ ਕੇ ਦੇਖ ਲਓ। ਫਿਰ ਉਹਨੇ 8 ਨਵੰਬਰ 1927 ਨੂੰ ਇੱਕ ਸਟੈਚੂਟਰੀ ਕਮਿਸ਼ਨ ਜਿਹੜਾ ਹੈ ਉਹ ਅਪਾਇੰਟ ਕੀਤਾ। ਉਹ ਸਟੈਚੂਟਰੀ ਕਮਿਸ਼ਨ ਜਿਹੜਾ, ਉਹਨੂੰ ਸਾਈਮਨ ਕਮਿਸ਼ਨ ਵੀ ਕਿਹਾ ਜਾਂਦਾ ਹੈ।
ਬਿਲਕੁਲ।
ਉਹ 1928 ਚ ਇੱਥੇ ਆਇਆ ਤੇ ਕਾਂਗਰਸ ਤੇ ਗਾਂਧੀ ਜੀ ਹੁਣੀ ਬਾਈਕਾਟ ਕਰ ਦਿੱਤਾ ਉਸ ਕਮਿਸ਼ਨ ਦਾ, ਕਿਉਂਕਿ ਗਾਂਧੀ ਜੀ ਨੂੰ ਪਤਾ ਸੀ ਵੀ ਜਿਹੜੀ ਗੱਲ ਡਾਕਟਰ AMBADKAR ਕਹਿੰਦੇ ਆ ਬਈ ਉਹ ਤਾਂ ਇੱਥੇ ਸੱਚ ਦਰਿਆਫਤ ਹੋ ਜਾਣੀ ਹੈਗੀ, ਇਸ ਲਈ ਨਾ ਹੋਵੇ ਬਾਂਸ ਤੇ ਨਾ ਵੱਜੇ ਬਾਂਸਰੀ, ਵੀ ਇਸ ਲਈ ਸਾਈਮਨ ਕਮਿਸ਼ਨ ਨੂੰ ਇੰਡੀਆ 'ਚ ਵੜਨ ਹੀ ਨਾ ਦਿਓ।
ਨਹੀਂ, ਇਸੇ ਕਰਕੇ ਗੋ ਬੈਕ ਦੇ ਨਾਰੇ ਲੱਗੇ ਸੀ ਐਡਵੋਕੇਟ ਸਾਹਿਬ।
ਹਾਂ, ਹਾਂਜੀ ਹਾਂਜੀ, ਇਸੇ ਕਰਕੇ ਲੱਗੇ ਸੀ ਵੀ ਵਾਪਸ ਜਾਓ, ਵਾਪਸ ਜਾਓ। ਤੇ ਫਿਰ ਉਹ ਜਿਹੜਾ ਕਮਿਸ਼ਨ ਆਇਆ, ਪਰ ਡਾਕਟਰ AMBADKAR ਤੇ 18 ਹੋਰ ਦਲਿਤਾਂ ਦੀਆਂ ਜਥੇਬੰਦੀਆਂ ਉਹ ਕਮਿਸ਼ਨ ਨੂੰ ਮਿਲੀਆਂ ਔਰ ਉਹਨੇ ਆਪਣੇ ਦੁੱਖ ਦਰਦ ਦੱਸੇ। ਤੇ ਡਾਕਟਰ AMBADKAR ਨੇ ਇਹ ਸਾਰੀ ਸਥਿਤੀ ਦੱਸੀ ਵੀ ਅਸੀਂ ਤਾਂ ਖੂਹਾਂ ਤੋਂ ਪਾਣੀ ਨਹੀਂ ਪੀ ਸਕਦੇ, ਅਸੀਂ ਸਕੂਲਾਂ 'ਚ ਨਹੀਂ ਜਾ ਸਕਦੇ, ਅਸੀਂ ਆਮ ਰਾਹਾਂ ਤੇ ਨਹੀਂ ਤੁਰ ਸਕਦੇ, ਵੀ ਸਾਡੇ ਨਾਂ ਤੇ ਕੋਈ ਪ੍ਰਾਪਰਟੀ ਨਹੀਂ ਹੋ ਸਕਦੀ ਹੈਗੀ, ਬਈ ਇਸ ਕਰਕੇ ਵੀ ਸਾਨੂੰ ਇਹ ਜਿਹੜੇ ਜਿੱਦਾਂ ਤੁਸੀਂ ਹਿੰਦੂ, ਮੁਸਲਮਾਨ ਤੇ ਸਿੱਖਾਂ ਨੂੰ ਅਧਿਕਾਰ ਦਿੱਤੇ ਹੈਗੇ ਆ 1919 ਦੇ ਐਕਟ ਤਹਿਤ, ਇਸੇ ਤਰ੍ਹਾਂ ਸਾਨੂੰ ਵੀ ਅਧਿਕਾਰ ਮਿਲਣੇ ਚਾਹੀਦੇ ਹੈਗੇ ਆ।
ਜੀ।
ਤੇ ਜਦੋਂ ਇਹ ਸਾਰੀ ਰਿਪੋਰਟ ਜਾ ਕੇ ਸਾਈਮਨ ਕਮਿਸ਼ਨ ਨੇ ਬ੍ਰਿਟਿਸ਼ ਸਰਕਾਰ ਨੂੰ ਦੇ ਦਿੱਤੀ, ਤਾਂ ਜਦ ਉਹਨੇ ਦੇਖਿਆ ਬਈ ਇਹ ਤਾਂ ਗਾਂਧੀ ਜੀ ਕੁਛ ਕਹਿੰਦੇ ਹੈਗੇ ਆ ਤੇ ਇਹ ਕੋਈ ਗੱਲ ਉੱਥੇ ਹੋਰ ਹੈਗੀ ਹੈ, ਤਾਂ ਇਸ ਕਰਕੇ ਉਹਨੇ ਤੇ ਲੰਡਨ ਦੇ ਵਿੱਚ 3 ਕਾਨਫਰੰਸਾਂ ਜਿਹੜੀਆਂ ਸੱਦੀਆਂ। ਉਹ ਕਹਿੰਦੇ ਵੀ ਅਸੀਂ ਮੂੰਹੋਂ ਮੂੰਹੀ ਜਿਹੜਾ ਬਈ ਅਸੀਂ ਮੂੰਹੋਂ ਮੂੰਹੀ ਤੁਹਾਡੀ ਗੱਲ ਕਰਾਵਾਂਗੇ, ਬਈ ਇਸ ਕਰਕੇ ਬਈ ਤੁਸੀਂ ਜਿਹੜੀ ਆ 12 ਨਵੰਬਰ 1930 ਨੂੰ ਪਹਿਲੀ ਜਿਹੜੀ ਕਾਨਫਰੰਸ ਹੋਈ ਹੈਗੀ ਆ ਉਹਦੇ ਵਿੱਚ ਡਾਕਟਰ AMBADKar ਵੀ ਗਏ, ਬਾਕੀ ਵੀ ਸਾਰੀਆਂ ਉਸ ਵੇਲੇ ਜਿਹੜੀਆਂ ਪਾਰਟੀਆਂ ਸੀ ਉਹ ਕਮਿਊਨਲ ਬੇਸਡ ਸੀਗੀਆਂ।
ਹੂੰ। ਜੀ, ਬਿਲਕੁਲ।
ਮੁਸਲਮਾਨਾਂ ਦੀ ਮੁਸਲਿਮ ਲੀਗ ਸੀ, ਹਿੰਦੂਆਂ ਦੀ ਵੀ ਹਿੰਦੂ ਮਹਾਸਭਾ ਸੀ, ਸਿੱਖ ਲੀਗ ਸੀ, ਤੇ ਉਹਨਾਂ ਨੇ ਉਹਨਾਂ ਦੇ ਨੁਮਾਇੰਦੇ ਸੱਦੇ।
ਹੂੰ।
ਉੱਥੇ ਫੇਰ ਲੰਡਨ ਦੇ ਵਿੱਚ ਗਾਂਧੀ ਜੀ ਦੂਜੀ ਗੋਲਮੇਜ਼ ਕਾਨਫਰੰਸ ਗਏ ਤੇ ਉੱਥੇ ਇਹੀ ਕਿਹਾ ਵੀ ਅਸੀਂ ਸਾਰੇ ਹਿੰਦੂ ਹੈਗੇ ਆ, ਤੁਸੀਂ ਸਾਨੂੰ ਰਾਜ ਦੇ ਦਿਓ ਤੇ ਇੱਥੋਂ ਚਲੇ ਜਾਓ। ਤੇ ਉਹ ਮਿਸਟਰ ਜਿਨਾਹ ਜਿਹੜੇ ਸੀਗੇ ਤੇ ਉਹਨਾਂ ਨੇ ਕਿਹਾ ਬਈ ਇਹ ਗਾਂਧੀ ਜੀ ਝੂਠ ਬੋਲਦੇ ਹੈਗੇ, ਅਸੀਂ ਮੁਸਲਮਾਨ ਹੈ, ਸਾਡਾ ਇਹਨਾਂ ਨਾਲ ਕੋਈ ਕਿਸੇ ਤਰ੍ਹਾਂ ਦਾ ਸੱਭਿਆਚਾਰ ਨਹੀਂ ਮਿਲਦਾ, ਇਹ ਕਈ ਦੇਵੀ ਦੇਵਤਿਆਂ ਨੂੰ ਮੰਨਦੇ ਆ, ਅਸੀਂ ਇੱਕੋ ਹੀ ਅੱਲਾ ਨੂੰ ਮੰਨਦੇ ਆ, ਇਹ ਚੜ੍ਹਦੇ ਨੂੰ ਸਲਾਮ ਕਰਦੇ ਆ, ਅਸੀਂ ਲਹਿੰਦੇ ਨੂੰ ਕਰਦੇ ਆ, ਇਹ ਸਾੜਦੇ ਹੈਗੇ ਮੁਰਦਿਆਂ ਨੂੰ, ਅਸੀਂ ਦੱਬਦੇ ਹੈਗੇ ਆ।
ਹੂੰ।
ਬਈ ਇਹਨਾਂ ਦੇ ਕਈ ਜਿਹੜੇ ਗ੍ਰੰਥ ਹੈਗੇ ਆ, ਤੇ ਸਾਡਾ ਤਾਂ ਕੋਈ ਕੁਰਾਨ ਹੀ ਹੈ, ਇਸ ਕਰਕੇ ਸਾਡਾ ਅਲੱਗ ਹੋਣਾ ਚਾਹੀਦਾ, ਅਸੀਂ ਇਹਨਾਂ ਦੇ ਨਾਲ ਹਿੰਦੂ ਨਹੀਂ ਹੈਗੇ। ਤੇ ਫਿਰ ਹਾਂ, ਇਸੇ ਤਰ੍ਹਾਂ ਉੱਥੇ ਜਿਹੜੇ ਸਿੱਖਾਂ ਦੇ ਨੁਮਾਇੰਦੇ ਸੀ ਵੀ ਉਹਨੇ ਵੀ ਉਦੋਂ ਸਿੱਖ ਰਾਜ ਦੀ ਗੱਲ ਕੀਤੀ।
ਕਿਆ ਬਾਤ ਹੈ। ਹੂੰ।
ਪਰ ਡਾਕਟਰ AMBADKar ਨੂੰ ਜਦੋਂ ਬੁਲਾਇਆ ਗਿਆ ਤੇ ਉਹਨਾਂ ਨੇ ਕਿਹਾ ਬਈ ਜਿਹੜਾ ਇਹ ਲੋਕ ਇਸ ਕਰਕੇ ਦੇਸ਼ ਦੀਆਂ ਵੰਡੀਆਂ ਪਾ ਰਹੇ ਕਿਉਂਕਿ ਇਹ ਦੇਸ਼ ਦੇ ਅਸਲੀ ਮਾਲਕ ਨਹੀਂ ਹੈਗੇ, ਇਹ ਬਾਹਰੋਂ ਆਏ ਹੋਏ ਲੋਕ ਹੈਗੇ ਆ, ਅਸੀਂ ਇਹ ਦੇਸ਼ ਮਾਲਕ ਹੈਗੇ ਆ, ਇਸ ਕਰਕੇ ਮੈਂ ਭਾਰਤ ਦੀਆਂ ਕਦੇ ਵੰਡੀਆਂ ਨਹੀਂ ਪੈਣ ਦਿਆਂਗਾ।
ਹੂੰ।
ਤੇ ਉੱਥੇ ਹਾਂ ਉਹਨੇ ਤੇ ਉੱਥੇ ਆਪਣੇ ਹੱਕਾਂ ਦੀ ਗੱਲ ਕੀਤੀ ਤਾਂ ਸਰਕਾਰ ਉਹਨਾਂ ਤੋਂ, ਬ੍ਰਿਟਿਸ਼ ਸਰਕਾਰ ਬੜੀ ਕਨਵਿੰਸ ਹੋਈ ਔਰ ਉਹਨਾਂ ਨੇ ਕਨਵਿੰਸ ਹੋ ਕੇ ਜਿਹੜਾ 17 ਅਗਸਤ 1932 ਨੂੰ ਇੱਕ ਕਮਿਊਨਲ ਅਵਾਰਡ ਨਾਂ ਦਾ ਫੈਸਲਾ ਦੇ ਦਿੱਤਾ।
ਹਾਂ ਹਾਂ ਹਾਂ। ਜੀ।
ਕਮਿਊਨਲ ਅਵਾਰਡ ਇਹਦਾ ਇਸ ਕਰਕੇ ਨਾਂ ਆ ਕਿਉਂਕਿ ਉਦੋਂ ਰਾਜਨੀਤੀ ਸਾਰੀ ਫਿਰਕਾ ਪ੍ਰਸਤੀ ਤੇ ਸੀ, ਹਿੰਦੂਆਂ ਦੀ, ਸਿੱਖਾਂ ਦੀ, ਮੁਸਲਮਾਨਾਂ ਦੀ, ਦਲਿਤਾਂ ਦੀ, ਤੇ ਇਸ ਕਰਕੇ ਉਹਦੇ ਵਿੱਚ ਉਹਨੇ ਬਰਾਬਰ ਅਧਿਕਾਰ ਦੇ ਦਿੱਤੇ।
ਜੀ।
ਪਰ ਗਾਂਧੀ ਜੀ ਨੂੰ ਜਿਹੜੀ ਹਾਰ ਮੰਨਣੀ ਪਈ, ਪਰ ਗਾਂਧੀ ਜੀ ਆਪਣੀ ਇਸ ਬੇਇੱਜ਼ਤੀ ਨੂੰ ਨਾ ਸਹਾਰਦੇ ਹੋਏ ਉਹਨਾਂ ਨੇ, ਗਾਂਧੀ ਜੀ ਨੇ ਯਰਬਦਾ ਜੇਲ੍ਹ ਦੇ ਵਿੱਚ ਮਰਨ ਵਰਤ ਰੱਖ ਲਿਆ। ਔਰ ਮਰਨ ਵਰਤ ਜਦ ਰੱਖ ਕੇ 3-4 ਦਿਨ ਹੋਏ ਤਾਂ ਉਹਦੀ ਸਿਹਤ ਉਹਨਾਂ ਦੀ ਖਰਾਬ ਹੋਣ ਲੱਗੀ, ਤਾਂ ਉੱਚ ਜਾਤੀ ਲੋਕ, ਚਾਹੇ ਉਹ ਹਿੰਦੂ ਸੀ, ਚਾਹੇ ਮੁਸਲਮਾਨ ਸੀਗੇ, ਚਾਹੇ ਉਹ ਸਿੱਖ ਸੀਗੇ, ਉਹਨਾਂ ਨੇ ਦਲਿਤਾਂ ਨੂੰ ਕੁੱਟਣਾ ਮਾਰਨਾ ਸ਼ੁਰੂ ਕਰਤਾ ਔਰ ਦਲਿਤਾਂ ਦੀਆਂ ਬਸਤੀਆਂ ਨੂੰ ਅੱਗਾਂ ਲਾਣੀਆਂ ਸ਼ੁਰੂ ਕਰ ਦਿੱਤੀਆਂ।
ਹੂੰ। ਮਤਲਬ ਮੇਨ ਤਾਂ ਐਡਵੋਕੇਟ ਸਾਹਿਬ ਤਾਂ ਹੀ ਸ਼ਾਇਦ AMBADKar ਸਾਹਿਬ ਨੇ ਜਦੋਂ ਦਲਿਤਾਂ ਦੇ ਨਾਲ ਕੁੱਟਮਾਰ ਹੁੰਦੀ ਦੇਖੀ, ਬਸਤੀਆਂ ਨੂੰ ਅੱਗਾਂ ਲੱਗੀਆਂ ਦੇਖੀਆਂ, ਸ਼ਾਇਦ ਉਹਨਾਂ ਨੂੰ ਮਜਬੂਰੀ ਦੇ ਵਿੱਚ ਇਹ ਸਾਰੇ ਕੰਪਰੋਮਾਈਜ਼ ਕਰਨਾ ਪਿਆ ਸੀ।
ਜਦ ਨਹੀਂ, ਮਜਬੂਰੀ ਵੀ ਹੈਗੀ ਆ, ਇਹ ਤੋਂ ਵੱਡੀ ਗੱਲ ਵੀ ਇੱਕ ਹੈਗੀ ਆ ਵੀ ਉਹ ਬਾਬਾ ਸਾਹਿਬ ਇਸ ਚਿੰਤਾ 'ਚ ਚਲੇ ਗਏ ਵੀ ਜਿਨ੍ਹਾਂ ਲੋਕਾਂ ਦੇ ਹੱਕਾਂ ਲਈ ਮੈਂ ਲੜ ਰਿਹਾ, ਜਿੱਦਾਂ ਹੁਣ ਇਹਨੇ ਉਹਨਾਂ ਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ, ਜੇ ਉਹ ਲੋਕ ਹੀ ਨਾ ਰਹੇ, ਜੇ ਉਹ ਲੋਕ ਹੀ ਨਾ ਇਹਨਾਂ ਨੇ ਛੱਡੇ, ਨਹੀਂ ਤਾਂ ਤੁਹਾਡੇ ਸਾਹਮਣੇ ਹੀ ਆ ਵੀ 50 ਸਾਲ ਬਾਅਦ ਇੱਕ ਇੱਥੇ ਲੀਡਰ ਨੂੰ 1984 ਚ ਮਾਰਿਆ ਗਿਆ, ਜਦ ਕਿ ਉਹਨਾਂ ਦਾ ਰਾਸ਼ਟਰਪਤੀ ਸਿੱਖਾਂ ਦਾ ਸੀ, ਹੋਮ ਮਿਨਿਸਟਰ ਸਿੱਖਾਂ ਦਾ ਸੀ, ਫੌਜਾਂ ਦਾ ਜਿਹੜਾ ਕਮਾਂਡਰ ਚੀਫ ਸੀ ਉਹ ਸਿੱਖਾਂ ਦਾ ਸੀ, ਸਾਰੀ ਟਰਾਂਸਪੋਰਟ ਉਹਨਾਂ ਕੋਲ ਸੀ, ਸਾਰੀ ਜ਼ਮੀਨ ਉਹਨਾਂ ਕੋਲ ਸੀ।
ਹੂੰ। ਹਾਂ।
ਇਹਦੇ ਬਾਵਜੂਦ ਵੀ ਉਹ ਹਜ਼ਾਰਾਂ ਦੀ ਤਾਦਾਦ 'ਚ ਇੱਥੇ ਮਾਰੇ ਗਏ। ਤਾਂ ਤੁਸੀਂ ਇਮੇਜਿਨ ਕਰੋ ਕਿ ਜੇ ਕਿਤੇ ਉਦੋਂ ਗਾਂਧੀ ਜੀ ਮਰ ਜਾਂਦੇ ਤਾਂ ਇਹ ਬਚਦੇ 7 ਕਰੋੜ ਪਸ਼ੂ ਜਿਹੜੇ ਲੋਕ ਕਦੀ ਨਹੀਂ ਬਚਣੇ ਸੀ।
ਜੀ ਜੀ
ਇਸ ਮਜਬੂਰੀ ਦੇ ਤਹਿਤ ਮਨੁੱਖਤਾ ਨੂੰ ਮੱਦੇਨਜ਼ਰ ਰੱਖਦਿਆਂ ਡਾਕਟਰ AMBADKar ਨੇ ਉਹ ਪੂਨਾ ਪੈਕਟ ਕਰਨਾ ਪਿਆ।
ਹੂੰ ਹੂੰ ਮੈਂ ਕਹਿੰਦਾ ਕਿ ਮਨੁੱਖਤਾ ਦੀ ਬਿਹਤਰੀ ਵਾਸਤੇ, ਮਨੁੱਖਤਾ ਨੂੰ ਇੱਕ ਲਿਆਉਣ ਵਾਸਤੇ ਬਾਬਾ ਸਾਹਿਬ ਨੇ ਤਾਂ ਇਹ ਸਮਝੌਤਾ ਕਰ ਲਿਆ, ਕੰਪਰੋਮਾਈਜ਼ ਕਰ ਲਿਆ ਕਿ ਜਿਨ੍ਹਾਂ ਲਈ ਮੈਂ ਸਾਰਾ ਕੁਝ ਕਰ ਰਿਹਾ, ਜੇਕਰ ਉਹ ਹੀ ਨਾ ਰਹੇ ਤੇ ਇਹਦਾ ਫਾਇਦਾ ਕੀ ਹੋਏਗਾ?
ਤੁਹਾਡੀ ਸਮਝ ਨਹੀਂ ਆਈ ਦੁਬਾਰਾ। ਹਾਂਜੀ ਹਾਂਜੀ
ਤੇ ਗਾਂਧੀ ਦੀ ਕੀ ਮਜਬੂਰੀ ਸੀ ਸਰ?
ਹਾਂਜੀ ਹਾਂਜੀ। ਗਾਂਧੀ ਦੀ ਇਹ ਮਜਬੂਰੀ ਸੀ ਬਈ ਗਾਂਧੀ ਜੀ ਹਿੰਦੂ ਸਮਾਜ ਦੇ ਨੇਤਾ ਸੀਗੇ, ਮੁਸਲਮਾਨ ਸਮਾਜ ਦੇ ਵੀ ਨੇਤਾ ਸੀ, ਸਿੱਖਾਂ ਦੇ ਵੀ ਉਹ ਨੇਤਾ ਸੀ ਉਦੋਂ।
ਹੂੰ ਜੀ।
ਤੇ ਉਹ ਨਹੀਂ ਚਾਹੁੰਦੇ ਸੀਗੇ ਬਈ ਮੇਰੇ ਤੋਂ ਅਗਲੀ ਵੀ ਕੋਈ ਬਰਾਬਰ ਦੀ ਮੂਵਮੈਂਟ ਉੱਠੇ ਜਾਂ ਕੋਈ ਲੀਡਰ ਮੇਰੇ ਬਰਾਬਰ ਦਾ ਉੱਠੇ, ਮੈਂ ਹੀ ਇਹ ਦੇਸ਼ ਦਾ ਹੀਰੋ ਰਹਾਂ।
ਹੂੰ
ਤੇ ਇਸ ਗੱਲ ਨੂੰ ਮੱਦੇਨਜ਼ਰ ਰੱਖ ਕੇ, ਤੇ ਦੂਜਾ ਉਹਨਾਂ ਨੂੰ ਇਸ ਗੱਲ ਦੀ ਵੀ ਚਿੰਤਾ ਸੀ ਜਿਸ ਦਾ ਨਾਅਰਾ ਦੇ ਕੇ ਹਿੰਦੂਆਂ ਨੇ ਮੁਸਲਮਾਨਾਂ ਤੇ ਸਿੱਖਾਂ ਨੂੰ ਆਪਣੇ ਨਾਲ ਲਾਇਆ, ਉਹ ਇਹ ਸੀਗਾ ਬਈ ਜੇ ਹੁਣ ਆਪਾਂ ਇਕੱਠੇ ਹੋ ਕੇ ਨਾ ਲੜੇ, ਗਾਂਧੀ ਜੀ ਕਹਿੰਦੇ, ਤਾਂ ਇਹਨਾਂ ਲੋਕਾਂ ਨੂੰ ਬਰਾਬਰ ਜ਼ਮੀਨਾਂ ਦੇਣੀਆਂ ਪੈਣਗੀਆਂ, ਇਹਨਾਂ ਲੋਕਾਂ ਨੂੰ ਬਰਾਬਰ ਬਾਜ਼ਾਰਾਂ 'ਚ ਜਿਹੜੇ ਬਿਜ਼ਨਸ ਸੈਂਟਰ ਦੇਣੇ ਪੈਣਗੇ, ਇਹਨਾਂ ਲੋਕਾਂ ਨੂੰ ਸਰਕਾਰ 'ਚ ਨੌਕਰੀਆਂ ਦੇਣੀਆਂ ਪੈਣਗੀਆਂ, ਇਹਨਾਂ ਲੋਕਾਂ ਨੂੰ ਵੀ ਵਜ਼ੀਰੀਆਂ, MLA ਸਾਰਾ ਬਰਾਬਰ ਲਿਆਉਣਾ ਪਊਗਾ। ਇਸ ਕਰਕੇ ਉਹ ਵੀ ਤੁਸੀਂ ਮੇਰੇ ਨਾਲ ਹੋਵੋ ਤਾਂ ਮੈਂ ਨਹੀਂ ਕਰਨ ਦਿਆਂਗਾ। ਪਰ ਡਾਕਟਰ AMBADKar ਜਿੱਡਾ ਦੁਨੀਆ 'ਚ ਕੋਈ ਵਿਦਵਾਨ ਨਹੀਂ ਸੀ।
ਹੂੰ
ਦੁਨੀਆ ਦੇ 6 ਮਹਾਨ ਵਿਦਵਾਨਾਂ ਵਿੱਚੋਂ ਉਹ ਮੁੱਖ ਹੈਗੇ ਆ, ਤੇ ਇਸ ਕਰਕੇ ਡਾਕਟਰ AMBADKar ਨੇ ਕਲਮ ਦੇ ਨਾਲ ਹੀ ਇਹ ਕ੍ਰਾਂਤੀ ਕਰ ਦਿੱਤੀ।
ਹੂੰ ਅੱਛਾ, ਇੱਕ ਹੋਰ ਐਡਵੋਕੇਟ ਸਾਹਿਬ ਹੈ ਕਿ ਵੱਖਰੇ ਚੋਣ ਹਲਕਿਆਂ ਨੂੰ ਖਤਮ ਕਰ ਦਿੱਤਾ।
ਹਾਂਜੀ।
ਵੱਖਰੇ ਚੋਣ ਇਲਾਕੇ ਕਿੱਦਾਂ, ਮਤਲਬ ਮੈਨੂੰ ਇਸ ਗੱਲ ਦੀ ਸਮਝ ਨਹੀਂ ਆਈ ਸਰ।
ਨਹੀਂ, ਵੱਖਰੇ ਚੋਣ ਜਿਹੜੇ ਹਲਕੇ ਬਣਾਏ ਗਏ ਸੀਗੇ ਨਾ ਪਹਿਲਾਂ ਜਿਹੜੀ, ਕਿਉਂਕਿ ਕਮਿਊਨਲ ਪੋਲਿਟਿਕਸ ਸੀਗੀ, ਡੈਮੋਕ੍ਰੇਸੀ ਆਪਣੇ ਦੇਸ਼ 'ਚ ਅਜੇ ਲੋਕਤੰਤਰ ਆਇਆ ਨਹੀਂ ਸੀ, ਤੇ ਉਹ ਜਿੱਥੇ ਮੁਸਲਮਾਨਾਂ ਦੀ ਸੀਟ ਸੀ ਉੱਥੇ ਮੁਸਲਮਾਨ ਹੀ ਖੜਦਾ ਸੀ, ਜਿੱਥੇ ਹਿੰਦੂਆਂ ਦੀ ਸੀਟ ਸੀ ਉੱਥੇ ਹਿੰਦੂ ਹੀ ਖੜਦਾ ਸੀ, ਤੇ ਜਿੱਥੇ ਸਿੱਖ ਸੀ ਉੱਥੇ ਸਿੱਖ ਖੜਦਾ ਸੀ।
ਜੀ। ਹੂੰ ਹੂੰ ਜੀ। ਓਕੇ
ਤੇ ਪਰ ਜਿਹੜੇ ਵੱਡੇ ਜ਼ਿਲ੍ਹੇ ਸੀਗੇ ਉਹਨਾਂ ਦੇ ਨਾਲ ਇੱਕ ਦੇ ਨਾਲ ਦੋ ਸੀਟਾਂ ਕਰ ਦਿੱਤੀਆਂ ਗਈਆਂ।
ਓਕੇ।
ਬਈ ਜਿੱਦਾਂ ਜਲੰਧਰ ਆ, ਅੰਮ੍ਰਿਤਸਰ ਹੈ, ਤੇ ਇਹਨੂੰ ਰਿਜ਼ਰਵ ਕਰਤਾ ਨਾਲ ਵੀ ਇੱਥੋਂ 2 MP ਬਣਨਗੇ, ਇੱਥੋਂ 2 ਨੁਮਾਇੰਦੇ ਬਣਨਗੇ। ਇੱਕ ਤਾਂ ਉਸੀ ਜਿਸ ਕਮਿਊਨਿਟੀ ਲਈ ਉਹ ਸੀਟ ਹੈਗੀ ਆ ਉਹ ਜਾਏਗਾ, ਦੂਜਾ ਇੱਕ ਸ਼ਡਿਊਲ ਕਾਸਟਾਂ ਚੋਂ ਜਾਏਗਾ। ਤੇ ਇਹ ਜਿਹੜਾ ਸੀ ਉਦੋਂ ਪਹਿਲਾਂ 1937 ਤੱਕ ਜਿਹੜੀ ਦੋਹਰੀ ਵੋਟ ਦਾ ਅਧਿਕਾਰ ਸੀ ਡਾਕਟਰ AMBADKAR ਲਿਆ। ਤੇ ਇਹ ਇੱਕ ਆਪਣੇ ਬੰਦੇ ਨੂੰ ਪਾਉਣਗੇ ਵੋਟ, ਇੱਕ ਦੂਜੇ ਜਨਰਲ ਨੂੰ ਵੀ ਪਾਉਣਗੇ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਪਰ ਜਦੋਂ ਦੇਸ਼ ਆਜ਼ਾਦ ਹੋ ਗਿਆ, ਭਾਰਤ ਵਿੱਚ ਡਾਕਟਰ AMBADKAR ਨੇ ਲੋਕਤੰਤਰ ਨੂੰ ਲਿਆਂਦਾ, ਤਾਂ ਲੋਕਤੰਤਰ ਦਾ ਜਿਹੜਾ ਅਸੂਲ ਆ ਉਹ ਇਹੀ ਆ ਵੀ one man one vote one value.
ਜੀ ਬਿਲਕੁਲ ਬਿਲਕੁਲ।
ਤੇ ਫਿਰ ਡਾਕਟਰ AMBADKAR ਨੇ ਕਿਹਾ ਵੀ ਹੁਣ ਦੋ ਵੋਟ ਦੀ ਕੋਈ ਤੁਕ ਨਹੀਂ ਹੈਗੀ, ਦੇਸ਼ ਵਿੱਚ ਲੋਕਤੰਤਰ ਹੈ, ਤੁਹਾਨੂੰ ਬਰਾਬਰ ਦੇ ਸਾਰੇ ਅਧਿਕਾਰ ਹੈਗੇ ਆ, ਇਸ ਲਈ ਬਾਕੀ ਨਾਗਰਿਕਾਂ ਵਾਂਗ ਤੁਸੀਂ ਵੀ ਭਾਰਤ ਦੇ ਨਾਗਰਿਕ ਹੈਗੇ ਆ।
ਮਤਲਬ ਸ਼ਾਰਟ ਸ਼ਬਦਾਂ 'ਚ ਇਹ ਕਹਿ ਸਕਦੇ ਹਾਂ ਕਿ ਮਹਾਤਮਾ ਗਾਂਧੀ ਦਲਿਤ ਵਿਰੋਧੀ ਸੀ।
ਨਹੀਂ, ਉਹ ਤਾਂ ਦੇਖੋ ਤੁਸੀਂ ਉਹਨਾਂ ਦਾ ਸਾਰਾ ਹੀ ਜੇ ਆਪਾਂ ਦੇਖਿਆ ਜਾਵੇ, ਉਹਨਾਂ ਦੀ ਲਾਈਫ ਨੂੰ ਆਪਾਂ ਪੜ੍ਹੀਏ ਗਾਂਧੀ ਜੀ ਦੀ ਨੂੰ, ਤਾਂ ਗਾਂਧੀ ਜੀ ਜਿਹੜੇ ਕਹਿੰਦੇ ਬਈ ਮੈਨੂੰ ਜਿਹੜਾ ਵਰਨ ਵਿਵਸਥਾ ਤੇ ਮਾਣ ਆ, ਤੇ ਮੈਨੂੰ ਵਰਨ ਵਿਵਸਥਾ ਜਾਤ ਪਾਤ ਦੇ ਉੱਤੇ ਮਾਣ ਹੈ, ਜਦ ਕਿ ਸਾਡੇ ਦੇਸ਼ ਦੇ 1200 ਸਾਲ ਦੀ ਗੁਲਾਮੀ ਦਾ ਕਾਰਨ ਜਾਤ ਪਾਤ ਹੈ।
ਜੀ। ਹਾਂ।
722 ਈਸਵੀ ਤੋਂ ਬਾਅਦ ਜਿਹੜੇ ਆਪਾਂ 12 ਤੋਂ ਬਾਅਦ ਗੁਲਾਮ ਹੋਏ ਆ, ਉਹਦਾ ਕਾਰਨ ਜਾਤ ਪਾਤ ਹੀ ਆ। ਉਹ ਇਸ ਕਰਕੇ ਕਿਉਂਕਿ ਕਸ਼ੱਤਰੀ ਇਕੱਲੇ ਲੜ ਸਕਦੇ ਸੀ, ਉਦੋਂ ਫੌਜ ਵਿੱਚ ਕਸ਼ੱਤਰੀ ਹੁੰਦੇ ਸੀ, ਤੇ ਕਸ਼ੱਤਰੀ 3% ਲੋਕ ਸੀਗੇ।
ਹੂੰ।
ਤਾਂ ਦੱਸੋ 3% ਲੋਕ ਇੱਕ ਪਾਸੇ ਲੜਦੇ ਸੀ, ਤਾਂ ਜਿਹੜੇ ਵਿਦੇਸ਼ੀ ਧਾੜਵੀ ਆਉਂਦੇ ਸੀ, ਤੇ ਚਾਹੇ ਉਹ ਜਨਾਂਗ ਸੀਗੇ, ਚਾਹੇ ਸਿੱਖ ਸੀ, ਚਾਹੇ ਹਿੰਦੂ ਸੀ, ਚਾਹੇ ਮੁਸਲਮਾਨ ਸੀ, ਤਾਂ ਉਹ ਸਾਰਾ ਸਮਾਜ ਲੜਦਾ ਸੀ। ਤੇ ਇਹ 3% ਲੋਕ ਜਿਹੜੇ ਆ ਕਿਵੇਂ ਉਹ ਸਮਾਜ ਦਾ ਮੁਕਾਬਲਾ ਕਰ ਸਕਦੇ ਸੀ? ਇਸ ਕਰਕੇ ਬਾਬਾ ਸਾਹਿਬ ਡਾਕਟਰ AMBADKar ਨੇ ਕਿਹਾ ਵੀ ਸਾਡੇ ਦੇਸ਼ ਦੇ ਸੈਂਕੜੇ ਸਾਲ ਗੁਲਾਮ ਰਹਿਣ ਦਾ ਕਾਰਨ ਵੀ ਇਹ ਜਾਤ ਪਾਤ ਹੀ ਹੈ, ਤੇ ਜਿਹਨੂੰ ਗਾਂਧੀ ਜੀ ਜਿੰਦਾ ਰੱਖਣਾ ਚਾਹੁੰਦੇ ਸੀ, ਕਿਉਂਕਿ ਉਹਨਾਂ ਨੂੰ ਇਹ ਡਰ ਸੀ ਵੀ ਜੇ ਜਾਤ ਪਾਤ ਖਤਮ ਹੋ ਗਈ, ਸਾਡੀ ਗੰਦਗੀ ਕੌਣ ਚੱਕੂ?
ਬਿਲਕੁਲ ਬਿਲਕੁਲ। ਹੂੰ ਹੂੰ।
ਤੇ ਸਾਡੀ ਗੰਦਗੀ ਕੌਣ ਚੱਕੂਗਾ? ਕਿਉਂਕਿ ਉਦੋਂ ਚੁੱਲ੍ਹਾ ਟੱਟੀਆਂ ਹੁੰਦੀਆਂ ਸੀ।
ਬਿਲਕੁਲ।
ਸਾਡੇ ਮਰੇ ਜਾਨਵਰਾਂ ਨੂੰ ਕੌਣ ਚੱਕੂ?
ਕੌਣ ਚੱਕੂ? ਬਿਲਕੁਲ ਬਿਲਕੁਲ।
ਸਾਡੇ ਖੇਤਾਂ 'ਚ ਦੁਕਾਨਾਂ ਤੇ ਕੰਮ ਕੌਣ ਕਰੂਗਾ?
ਨਹੀਂ, ਇਹ ਦਰੁਸਤ ਹੈ ਤੁਹਾਡੀ ਗੱਲ, ਬਿਲਕੁਲ ਤੁਸੀਂ ਠੀਕ ਦੱਸਿਆ। ਐਡਵੋਕੇਟ ਸਾਹਿਬ, ਤੁਸੀਂ ਅੱਜ ਬਹੁਤ ਵਧੀਆ ਤਰੀਕੇ ਦੇ ਨਾਲ 24 ਸਤੰਬਰ 1932 ਨੂੰ ਜਿਹੜਾ ਪੂਨਾ ਪੈਕ ਹੋਇਆ ਸੀ, ਸਮਝੌਤਾ ਹੋਇਆ ਸੀਗਾ, ਉਸ ਬਾਰੇ ਜਾਣਕਾਰੀ ਦਿੱਤੀ ਹੈ। ਔਰ ਜਾਂਦੇ ਜਾਂਦੇ ਸਮਾਜ ਲਈ ਕੁਝ ਮੈਸੇਜ ਦੇਣਾ ਚਾਹੁੰਦੇ ਹੋ ਸਰ?
ਹਾਂ ਸਹੋਤਾ ਸਾਹਿਬ, ਦੇਖੋ ਮੈਸੇਜ ਨਹੀਂ, ਮੈਂ ਤਾਂ ਅਪੀਲ ਕਰਨੀ ਚਾਹੁੰਦਾ, ਦੇਸ਼ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਬਈ ਜਦ ਸਾਡੇ ਸਾਹਮਣੇ ਆ ਵੀ ਦੁਨੀਆ ਕਿੰਨੀ ਤਰੱਕੀ ਕਰ ਗਈ ਹੈਗੀ ਹੈ, ਅਸੀਂ ਅਜੇ ਕਿੱਥੇ ਬੈਠੇ ਹੈਗੇ ਆ, ਉਹਦਾ ਕਾਰਨ ਜਾਤ ਪਾਤ ਹੈਗਾ।
ਹੂੰ।
ਜਾਤ ਪਾਤ ਨੂੰ ਖਤਮ ਕਰਨਾ ਚਾਹੀਦਾ ਹੈ, ਖਤਮ ਕੀਤਿਆਂ ਹੀ ਇਹ ਦੇਸ਼ ਨੇ ਅੱਗੇ ਵਧਣਾ ਹੈਗਾ। ਅੱਜ ਜਾਤ ਪਾਤ ਕਰਕੇ ਕਿੰਨੀਆਂ ਸਮੱਸਿਆਵਾਂ ਆ ਸਾਰੇ ਦੇਸ਼ ਤੇ।
ਤਾਂ ਇਸ ਲਈ ਸਾਨੂੰ ਇਹ ਜਿਹੜੀ ਸਾਡੀ ਅਲਾਮਤ ਬਾਕੀ ਦੁਨੀਆ 'ਚ ਕਿਤੇ ਨਹੀਂ ਹੈ।
ਕਿਤੇ ਨਹੀਂ ਹੈਗੀ, ਸੱਚੀ ਗੱਲ ਹੈ, ਇਹ ਸਿਰਫ ਇੰਡੀਆ ਦੇ ਵਿੱਚ ਹੀ ਹੈ।
ਹਾਂ, ਇਹ ਸਾਡੇ ਦੇਸ਼ 'ਚ ਹੀ ਹੈਗੀ ਆ। ਇਸ ਕਰਕੇ ਸਾਡੇ ਦੇਸ਼ ਦੇ ਜਿਹੜੇ ਬੁੱਧੀਜੀਵੀ ਆ, ਪ੍ਰਗਤੀਸ਼ੀਲ ਲੋਕ ਆ, ਕਮਿਊਨਿਸਟ ਲੋਕ ਆ, ਹੋਰ ਲੋਕ ਆ ਜਿਹੜੇ, ਉਹਨਾਂ ਨੂੰ ਮਨੁੱਖ ਜਿਹੜੇ ਮਾਨਵਵਾਦੀ ਲੋਕ ਆ, ਉਹਨਾਂ ਸਾਰਿਆਂ ਨੂੰ ਅੱਗੇ ਆ ਕੇ ਇਹ ਜਾਤ ਪਾਤ ਦਾ ਵਿਰੋਧ ਕਰਨਾ ਚਾਹੀਦਾ ਔਰ ਵਿਰੋਧ ਹੀ ਨਹੀਂ ਬਲਕਿ ਇਹਨੂੰ ਖਤਮ ਕਰਾਉਣ ਲਈ ਦੇਸ਼ ਪੱਧਰ ਤੇ ਕੋਈ ਅੰਦੋਲਨ ਛੇੜਨਾ ਚਾਹੀਦਾ।
ਸੋ ਵਿਰਦੀ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਤੁਸੀਂ POSU-NAMA ਚੈਨਲ ਨਾਲ ਗੱਲਬਾਤ ਕੀਤੀ। ਸੋ ਦੋਸਤੋ, ਇੱਕ ਵਾਰੀ ਫਿਰ ਦੱਸ ਦਿਆਂ ਕਿ ਸਾਡੇ ਨਾਲ ਹੁਣੇ ਤੁਸੀਂ ਜਿਹੜੀ ਗੱਲਬਾਤ ਸੁਣ ਰਹੇ ਸੀਗੇ, ਇਹ ਸੀਨੀਅਰ ਐਡਵੋਕੇਟ ਨੇ, ਪੰਜਾਬੀ ਨਾਵਲ ਲਿਖਦੇ ਨੇ। ਨਾਵਲਾਂ ਦੇ ਵਿੱਚ ਜੋ ਮਤਲਬ ਕਹਿ ਸਕਦੇ ਹੋ ਕਿ ਸਬਜੈਕਟ ਹੁੰਦਾ ਹੈ, ਉਹ ਸਮਾਜ ਹੁੰਦਾ ਹੈ, ਸਮਾਜ ਦਾ ਉਹ ਦਰਦ ਹੁੰਦਾ ਹੈ ਜਿਹੜਾ ਕਿ ਸਦੀਆਂ ਤੋਂ ਲਤਾੜਿਆ ਗਿਆ ਹੈ। ਔਰ ਇਹਨਾਂ ਦੇ ਨਾਟਕ ਜਿਹੜੇ ਅਕਸਰ ਅੱਜਕੱਲ੍ਹ ਸਟੇਜਾਂ ਦੇ ਉੱਪਰ ਵੀ ਚੱਲਦੇ ਨੇ ਔਰ POSU-NAMA ਚੈਨਲ ਵੀ ਕੋਸ਼ਿਸ਼ ਕਰ ਰਿਹਾ ਕਿ ਇਹਨਾਂ ਦੇ ਸੀਰੀਅਲ ਜਿਹੜੇ ਲਿਖੇ ਹੋਏ ਆ, ਉਹਨਾਂ ਨੂੰ ਬਣਾ ਕੇ ਟੈਲੀਕਾਸਟ ਕੀਤਾ ਜਾਵੇ। ਉਹਨਾਂ ਨੇ ਬਹੁਤ ਹੀ ਡਿਟੇਲ ਦੇ ਵਿੱਚ ਅੱਜ ਦੇ ਦਿਨ ਦੀ ਮਹੱਤਤਾ, ਕੀ ਪੂਨਾ ਪੈਕ ਸੀ, ਮਹਾਤਮਾ ਗਾਂਧੀ ਨੇ ਮਰਨ ਵਰਤ ਕਿਉਂ ਰੱਖਿਆ ਔਰ ਬੀ ਆਰ AMBADKar ਸਾਹਿਬ ਨੂੰ, ਡਾਕਟਰ AMBADKar ਸਾਹਿਬ ਨੂੰ ਕਿਸ ਤਰ੍ਹਾਂ ਦਾ ਕੰਪਰੋਮਾਈਜ਼ ਕਰਨਾ ਪਿਆ ਔਰ ਉਸ ਬਾਰੇ ਪੂਰੀ ਜਾਣਕਾਰੀ ਉਹਨਾਂ ਨੇ ਦਿੱਤੀ ਹੈ। ਸੋ ਬਹੁਤ ਬਹੁਤ ਮਿਹਰਬਾਨੀ ਸਰ, ਤੁਸੀਂ POSU-NAMA ਚੈਨਲ ਲਈ ਵਕਤ ਕੱਢਿਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਰ, ਮਿਹਰਬਾਨੀ।
ਤੁਹਾਡਾ ਵੀ ਬਹੁਤ ਬਹੁਤ ਮਿਹਰਬਾਨੀ, thank you ਜੀ।
Thank you sir.